ਹਰੇਕ ਘਰ ਦੇ ਵਿੱਚ ਕਿਤੇ ਨਾ ਕਿਤੇ ਇਹ ਪ੍ਰੋਬਲਮ ਹੈਗੀ ਹੈ ਕਿ ਬੱਚਾ ਨਹੀਂ ਹੋ ਰਿਹਾ ਹਨਾ ਲੇਡੀਜ਼ ਦੇ, ਕੀ ਰੀਜ਼ਨ ਨੇ ਉਹਦੇ?
ਹੂੰ ਹੂੰ
ਹੂੰ
ਜੇ ਤੁਹਾਡਾ ਸਪਰਮ ਵੀਕ ਹੈ, ਜਾਂ ਜਾਂ ਲੜਕੀ ਦਾ ਚਾਹੇ ਲੜਕੇ ਦਾ, ਜੇ ਐਗ ਵੀਕ ਹੈ ਲੜਕੀ ਦਾ ਤਾਂ ਵੀ ਪੰਗਾ, ਜੇ ਜੈਂਟਸ ਦੇ ਸਪਰਮ ਵੀਕ ਹੈ ਤਾਂ ਵੀ ਪ੍ਰੋਬਲਮ ਹੈ।
ਹੂੰ
ਬੱਚਾ ਹੋਣ ਦੀ ਉਮੀਦ ਘਰ ਚ ਆ ਜਾਂਦੀ ਹੈ, ਪਰ ਥੋੜੇ ਦਿਨਾਂ ਚ ਮਿਸਕੈਰੇਜ ਹੋ ਜਾਂਦਾ। ਇੱਕ ਅਵਲੇਹ ਬਣਦਾ।
ਅੱਛਾ ਜੀ।
ਅਵਲੇਹ ਜਿਹੜਾ ਹੈਗਾ ਉਹ ਮੁੰਡਿਆਂ ਵਾਸਤੇ ਵੀ ਕੁੜੀਆਂ ਵਾਸਤੇ ਦੋਨਾਂ ਲਈ ਬਣਦਾ। ਇਹ ਦੇਖੋ, ਇਹਦੇ ਵਿੱਚ ਪਾਇਆ ਐਕਸ਼ਨ ਪ੍ਰਾਸ਼, ਸਿਲਵਰ, ਗੋਲਡ ਤੇ ਡਾਇਮੰਡ ਵਿਦ ਸੂਰਿਆਤਾਪੀ ਸ਼ਿਲਾਜੀਤ।
ਹੂੰ
ਤੁਸੀਂ ਪਹਿਲੀ ਗੱਲ ਦੇਖੋ, ਸਿਲਵਰ ਚਾਂਦੀ, ਫਿਰ ਗੋਲਡ, ਫਿਰ ਇਹ 'ਚ ਡਾਇਮੰਡ।
ਹੂੰ
ਕਈ ਲੋਕਾਂ ਨੂੰ ਤਾਂ ਇਹੀ ਸ਼ੱਕ ਪੈਂਦਾ ਵੀ ਡਾਇਮੰਡ ਕਿਵੇਂ ਪਾ ਦੇਣਗੇ।
ਹੂੰ ਹੂੰ ਹੂੰ
ਡਾਇਮੰਡ ਦੀ ਭਸਮ ਬਣਦੀ ਹੈ, ਸੂਰਤ ਦੇ ਵਿੱਚ ਡਾਇਮੰਡ ਦਾ ਚੂਰਾ ਮਿਲਦਾ, ਉਹ ਅਸੀਂ ਚੂਰਾ ਕਲੈਕਟ ਕਰਦੇ ਹਾਂ।
ਹੂੰ
ਪਰ ਲੈਣਾ ਉਹ ਹੈ ਜਿਹਤੇ ਸੁਭਾਸ਼ ਗੋਇਲ ਦੀ ਫੋਟੋ ਲੱਗੀ ਹੋਵੇ। ਬਹੁਤ ਗੌਰ ਕਰਨੀ ਆ, ਇਹ ਇਹ ਜਿਹੜੀਆਂ ਕਾਸਟਲੀ ਚੀਜ਼ਾਂ ਨੇ ਨਾ, ਐਵੇਂ ਨਾ ਲਿਆ ਕਰੋ ਵੀ ਕੋਈ ਵੀ ਦੇ ਜੂਗਾ। ਤੁਸੀਂ ਆਰਡਰ ਕਰ ਦਿੰਦੇ ਹੋ ਕਈ ਵਾਰੀ ਏ ਆਈ ਤੇ ਮੇਰੀਆਂ ਬਹੁਤ ਗਲਤ ਵੀਡੀਓ ਲੋਕ ਬਣਾ ਕੇ ਆਪਦੇ ਵੇਚੀ ਜਾਂਦੇ ਆ।
ਹੂੰ
ਉਹ ਵੀ ਤੁਸੀਂ ਧਿਆਨ ਰੱਖਣਾ ਵੀ ਪਹਿਲੇ ਦੋ ਸ਼ਬਦ ਤਾਂ ਗੋਇਲ ਸਾਹਿਬ ਦੀ ਆਵਾਜ਼ ਲੱਗਦੀ ਆ, ਮਗਰੋਂ ਗੋਇਲ ਸਾਹਿਬ ਦੀ ਆਵਾਜ਼ ਹੀ ਬਦਲ ਗਈ, ਉੱਥੇ ਧਿਆਨ ਦੇਣਾ ਤੁਸੀਂ।
ਹੂੰ
ਸਵੇਰੇ ਸ਼ਾਮ ਲੈਣਾ। ਇਹ ਤੁਹਾਡੇ ਨਾ ਬਾਡੀ ਦੇ ਅੰਦਰ, ਚਾਹੇ ਉਹ ਲੇਡੀ ਹੈ ਚਾਹੇ ਜੈਂਟਸ ਆ, ਦੋਨਾਂ ਵਾਸਤੇ ਹੁੰਦਾ।
ਹੂੰ
ਸਪਰਮ ਕਾਊਂਟ ਦੀ ਜਿਹੜੀ ਹੈਗੀ ਆ ਉਹ ਕਰ ਦਿੰਦਾ ਵਧੀਆ ਕੁਆਲਿਟੀ, ਔਰ ਜਿਹੜਾ ਬਲੱਡ ਹੈ ਉਹਦੀ ਕੁਆਲਿਟੀ ਵਧੀਆ ਹੋ ਜਾਂਦੀ ਹੈ।
ਹੂੰ
ਜੇ ਹਸਬੈਂਡ ਵਾਈਫ ਦੇ ਬਲੱਡ ਔਰ ਸਪਰਮ ਦੀ ਕੁਆਲਿਟੀ ਵਧੀਆ ਤਾਂ ਕੋਈ ਪ੍ਰੋਬਲਮ ਆ ਹੀ ਨਹੀਂ ਸਕਦੀ ਬੇਬੀ ਹੋਣ ਦੇ ਵਿੱਚ।
ਹੂੰ।